تے ਅਕਾਲੀ ਨਿਹੰਗ جیہڑے نیں نا، اوہناں نوں ਇਮੋਰਟਲ ਕ੍ਰੋਕੋਡਾਈਲਜ਼ ਵੀ ਆਖیا ਜਾਂਦਾ اے۔ ਤੇ اوہناں ਦਾ ਮਕਸਦ ای صرف ایہہ سی کہ بئی ہن جے جنگ چ وڑ گئے آں ਤੇ ਜਿੱਤਣਾ ای ਜਿੱਤਣਾ اے، ਭਾਵੇਂ ਜਾਨ ਚਲੀ ਜਾਏ، ਭਾਵੇਂ ਸ਼ਹੀਦੀ ਦੇਣੀ ਪੈ ਜਾਏ۔ ਤੇ ਉਹ ਵੈਪਨਜ਼ اوہناں ਦੇ ਬੜੇ جیہڑے نا اوہ
ਫਿਰ ਕਿਉਂ ਇਹੋ ਜਿਹਾ ਰਾਜ ਗਿਆ ਜਿੱਥੇ ਕੋਈ ਕਾਣੀ ਵੰਡ ਨਹੀਂ ਸੀ? ਜੇ ਗਰੀਬ ਦਾਣੇ ਲੈਣ ਆਇਆ ਤੇ ਮਹਾਰਾਜਾ ਆਪ ਲੱਕ ਪਿੱਛੇ ਬੋਰੀ ਲੱਦ ਕੇ ਤੇ ਉਹਦੇ ਘਰ ਛੱਡ ਕੇ ਆਇਆ। ਕੋਈ ਹੈ ਇਹੋ ਜਿਹਾ ਰਾਜਾ ਕੋਈ ਦੁਨੀਆ ਤੇ? ਦੇਵੇ ਹਾਂ ਦੂਜੀ ਮਿਸਾਲ ਕਿ ਕਿਸੇ ਰਾਜੇ। ਭਾਊ ਜੀ, ਸਤਿ ਸ੍ਰੀ ਅਕਾਲ। ਭਾਊ ਜੀ, ਇਹ ਭੈਣ ਹੈ ਤਾਂ ਪਾਕਿਸਤਾਨ ਤੋਂ ਆ, ਪਰ ਸ਼ਾਇਦ ਇਸ ਵੇਲੇ ਇੰਗਲੈਂਡ ਰਹਿੰਦੀ ਆ, ਸ਼ਾਇਦ ਡਾਕਟਰ ਹੋਵੇ। ਪਰ ਇਹਨੂੰ ਸਾਂਝੇ ਪੰਜਾਬ ਦੇ ਵਿਰਸੇ ਨਾਲ, ਰਾਜ ਭਾਗ ਨਾਲ ਤੇ ਪੰਜਾਬੀ ਬੋਲੀ ਨਾਲ ਬਹੁਤ ਪਿਆਰ ਆ ਤੇ ਬੜੀ ਕੋਸ਼ਿਸ਼ ਕਰਦੀ ਆ ਕਿ ਇਹ ਵਿਰਸਾ ਤੇ ਸਾਡੀ ਬੋਲੀ ਜਿਹੜੀ ਇਹ ਸਹੀ ਸਲਾਮਤ ਰਵੇ ਤੇ ਇਹਦਾ ਪ੍ਰਚਾਰ ਤੇ ਪ੍ਰਸਾਰ ਹੋਵੇ। ਤੇ ਭੈਣ ਨੇ ਇੰਗਲੈਂਡ ਦੇ ਉਸ ਮਿਊਜ਼ੀਅਮ 'ਚ ਜਾ ਕੇ ਵੀਡੀਓ ਬਣਾਈ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਉਹ ਸਿੰਘਾਸਣ, ਸੋਨੇ ਦੀ ਝਾਲ ਫਿਰੀ ਜਿਹਨੂੰ, ਤੇ ਨਿਹੰਗ ਸਿੰਘਾਂ ਦੇ ਚੱਕਰ ਤੇ ਦਮਾਲੇ ਤੇ ਪਸ਼ਮੀਨੇ ਦੀਆਂ ਸ਼ਾਲ। ਵੀਡੀਓ ਵੇਖੀਏ, ਭੈਣ ਦੀਆਂ ਗੱਲਾਂ ਸੁਣੀਏ, ਫਿਰ ਆਪਾਂ ਵੀ ਕੋਈ ਕਰਾਂਗੇ।
ਸਿੰਘਾਸਣ جیہڑا ਮੈਂ تہانوں وکھانا ਸੀ، ਲਾਹੌਰ ਦੇ ਤੋਸ਼ਾ ਖਾਨੇ ਤੋਂ ایہناں نے، جدوں برٹش ਰਾਜ ਕਾਬਜ਼ ਹੋ ਗਿਆ ਤੇ اوہ ایتھے لے آئے سی۔ ایہہ بنیا لاہور چ اے تے ایہنوں بنان والا اک ملتانی بندہ ہے، حافظ محمد ملتانی صاحب۔ تے 1818 چ بنیا سی، جدوں ملتان مہاراجا رنجیت سنگھ ਦੇ ਰਾਜ ਦਾ ਹਿੱਸਾ ਬਣ گیا سی۔ تے ایہہ بندہ جیہنے بنایا، اس ویلے دا مشہور سنیارا سی۔ تے اونج بنیا لکڑ دا اے تے اوہدے اُتے پانی چڑھیا سونے دا، ٹھیک اے۔ تے اوہدے اُتے پھلکاری ہوئی اے تے ہر پاسے پھل بوٹے جیہڑے تہانوں اس ویڈیو چ شاید اینے ٹھیک نہیں دس رہے ہونے، پر جے تسی گوگل مارو، سرچ مارو تے تہانوں دسن گے۔ تے بڑا ای کمال کم کیتا اے اس بندے نے۔ تے ایہہ مہاراجا رنجیت سنگھ بارے کہندے نیں کہ اوہ بندہ آپ اونج بڑا سادہ سی، سادگی ورتدا سی، سادہ کپڑے پاندا سی، پر جدوں دربار دا معاملہ ہوندا سی تے اوہ کہندا سی کہ دربار دی ہر شے اک توں ودھ اک ہونی چاہیدی اے، پتہ لگنا چاہیدا اے۔ ایہہ ہے جناب اکالی ٹربن۔ ایہہ خالصہ فوج دا اک خاص گروہ ہے، ਅਕਾਲੀ ਨਿਹੰਗز، اوہ پاندے سن۔ ایہنوں دستار بنگا وی کہندے نیں۔ تے ایہدے اندر جناب لکوئے ہوندے سی اسلحہ، ویپنز۔ تے ایہہ جیہڑی خاص، جیہڑی تسی ویکھ رہے ہو دستار، ایہدے اندر، ایہہ اونج اصلی نہیں اے، ایہہ نقل ہیگی اے اصل آلے دی۔ تے ایہدے اندر وکھرے وکھرے جیہڑے نیں نا ویپنز پئے نیں، تے خاص کر جیہڑے گولے نیں نا، ایہہ سٹیل دے بنے نیں تے بالکل بومرینگ ہار چلاندے ہوندے سی اوہ۔
ਅਕਾਲੀ ਨਿਹੰਗ। تے اوہ ਜਨਾਬ ਇਹ ਚੀਰਦੇ ਹੋਏ ਧੌਣਾਂ ਨੂੰ ਤੇ ਜਿਹੜੇ ਪਾਸੇ ਵੀ اوہ ਸਿੱਟਦੇ ਸੀ, اوہ ਵਾਪਸ ਉਹਨਾਂ ਦੇ ਹੱਥ 'ਚ ਆਉਂਦੇ ਸੀ। ਤੇ ਮਤਲਬ ਇਹਨੂੰ ਚਲਾਣ ਦੀ ਖਾਸ ਕਾਰੀਗਰੀ ਤੇ ਵੱਲ ਆਣਾ ਚਾਹੀਦਾ ਸੀ, ਨਹੀਂ ਤੇ ਤੁਸੀਂ ਆਪ ਵੀ ਜ਼ਖਮੀ ਹੋ ਸਕਦੇ ਹੋ। ਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ ਨਾ, اوہناਂ ਨੇ ਖਾਸ ਤਵੱਜੋ ਦਿੱਤੀ ਆਪਣੀ ਫੌਜ ਦੀ ਟ੍ਰੇਨਿੰਗ ਤੇ। ਤੇ ਯੂਰਪੀਅਨ ਟ੍ਰੇਨਿੰਗ ਕਰਨ ਵਾਲੇ ਆਂਦੇ ਹੁੰਦੇ ਸੀ ਫਰਾਂਸ ਤੋਂ ਤੇ ਹੋਰ ਪਾਸਿਓਂ, ਜਿਹੜੇ ਟ੍ਰੇਨਿੰਗ ਕਰਦੇ ਹੁੰਦੇ ਸੀ। ਤੇ ਅਕਾਲੀ ਨਿਹੰਗ ਜਿਹੜੇ ਨੇ ਨਾ, ਉਹਨਾਂ ਨੂੰ ਇਮੋਰਟਲ ਕ੍ਰੋਕੋਡਾਈਲਸ ਵੀ ਆਖਿਆ ਜਾਂਦਾ ਹੈ। ਤੇ ਉਹਨਾਂ ਦਾ ਮਕਸਦ ਹੀ ਸਿਰਫ ਇਹ ਸੀ ਕਿ ਬਈ ਹੁਣ ਜੇ ਜੰਗ 'ਚ ਵੜ ਗਏ ਆਂ ਤੇ ਜਿੱਤਣਾ ਹੀ ਜਿੱਤਣਾ ਹੈ, ਭਾਵੇਂ ਜਾਨ ਚਲੀ ਜਾਏ, ਭਾਵੇਂ ਸ਼ਹੀਦੀ ਦੇਣੀ ਪੈ ਜਾਏ। ਤੇ ਉਹ ਵੈਪਨਸ ਉਹਨਾਂ ਦੇ ਬੜੇ ਜਿਹੜੇ ਨਾ ਉਹ ਅਨੋਖੇ ਤੇ ਬੜਾ ਵੇਖਣ ਦੇ ਨਾਲ ਉਹਨਾਂ ਦਾ ਤਾਲੁਕ ਹੈ, ਉਹ ਹੁੰਦਾ ਸੀ। ਅੱਛਾ, ਇੱਥੇ ਹੋਰ ਵੀ ਸਮਾਨ ਪਿਆ ਹੈ।
ਜੋ ਗੋਰਿਆਂ ਨੇ ਸਾਡੀ ਪੜ੍ਹਾਈ, ਸਾਡੀ ਕਾਰਾਗਰੀ, ਸਾਡੀ ਸਨਅਤ ਜੇਹੜੀ ਉਸ ਵੇਲੇ ਦੀ ਸੀ, ਉਹ ਬਿਲਕੁਲ ਖਤਮ ਕਰ ਦਿੱਤੀ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ 75 ਤੋਂ 85% ਤੱਕ ਪੰਜਾਬ ਪੜ੍ਹਿਆ ਲਿਖਿਆ ਸੀ। ਕੋਈ ਗਰੀਬ ਨਹੀਂ ਸੀ, ਸੌਖੀ ਰੋਟੀ ਸਾਰੇ ਖਾਂਦੇ ਸੀ ਤੇ ਰਲ ਮਿਲ ਕੇ ਰਹਿੰਦੇ ਸੀ। ਕੋਈ ਇਹ ਨਹੀਂ ਸੀ ਕਿ ਇਹ ਫਲਾਨੇ ਧਰਮ ਦਾ ਵਾ ਤੇ ਇਹਨੂੰ ਫੇਰ ਮੰਤਰੀ ਲਾਉਣਾ, ਇਹ ਮੁਸਲਮਾਨ ਵਾ ਤੇ ਇਹਨੂੰ ਥੱਲੇ ਅਹੁਦੇ 'ਚ ਰੱਖਣਾ, ਇਹ ਹਿੰਦੂ, ਇਹਨੂੰ ਉੱਤੇ ਰੱਖਣਾ। ਨਹੀਂ, ਉਹ ਸਾਰਿਆਂ ਨੂੰ ਬਰਾਬਰ ਹੀ ਰੱਖਦਾ ਸੀ। ਫਿਰ ਕਿਉਂ ਇਹੋ ਜਿਹਾ ਰਾਜ ਗਿਆ ਜਿੱਥੇ ਕੋਈ ਕਾਣੀ ਵੰਡ ਨਹੀਂ ਸੀ? ਜੇ ਗਰੀਬ ਦਾਣੇ ਲੈਣ ਆਇਆ ਤੇ ਮਹਾਰਾਜਾ ਆਪ ਲੱਕ ਪਿੱਛੇ ਬੋਰੀ ਲੱਦ ਕੇ ਤੇ ਉਹਦੇ ਘਰ ਛੱਡ ਕੇ ਆਇਆ। ਕੋਈ ਹੈ ਇਹੋ ਜਿਹਾ ਰਾਜਾ ਕੋਈ ਦੁਨੀਆ ਤੇ? ਦੇਵੇ ਹਾਂ ਦੂਜੀ ਮਿਸਾਲ ਕਿ ਕਿਸੇ ਰਾਜੇ ਨੇ ਆਪ ਘਰ ਦਾਣੇ ਪਹੁੰਚਾਏ ਹੋਣ। ਜੇ ਦਾਨ ਦਿੱਤਾ ਸੇ ਸਾਰੇ, ਜੇ ਮੰਦਰ ਨੂੰ, ਗੁਰਦੁਆਰੇ ਨੂੰ ਦਾਨ ਦਿੱਤਾ, ਮੰਦਰ ਨੂੰ ਵੀ ਦਿੱਤਾ ਤੇ ਮਸਜਿਦ ਨੂੰ ਵੀ ਦਿੱਤਾ। ਪਰ ਜਿਨ੍ਹਾਂ ਛੁਰਾ ਖੋਭਿਆ, ਉਹਨਾਂ ਨਹੀਂ ਹਟੇ, ਉਹਨਾਂ ਫੇਰ ਪਿੱਠ 'ਚ ਛੁਰਾ ਮਾਰਿਆ ਹੀ ਮਾਰਿਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਿਹੜਾ ਧੀਆਂ ਪੁੱਤਰ ਵਾ, ਰਾਜ ਭਾਗ ਨਹੀਂ ਵੀ ਭਾਵੇਂ ਰਿਹਾ ਨਾ, ਪਰ ਇਹ ਅਮੀਰ ਦੁਨੀਆ ਦੇ ਸਭ ਤੋਂ ਅੱਜ ਵੀ ਇਹੋ ਹੀ ਆ।